ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ amandeep manchanda। ਅੱਜ ਸਾਡੇ ਨਾਲ ਆ ਸੀਨੀਅਰ ਪੱਤਰਕਾਰ ਨਿਸ਼ਾਨ ਸਹੋਤਾ ਜੀ। ਅੱਗੇ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਕਿ ਜਿਵੇਂ ਜਿਵੇਂ ਦਿਨ ਲੰਘ ਰਹੇ ਆ ਤੇ ਦਿਨ ਤਿਉਹਾਰ ਜਿਹੜੇ ਆ ਲਗਾਤਾਰ ਆ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਰੱਖੜੀ ਲੰਘੀ ਆ, ਦੁਸਹਿਰਾ ਆਇਆ, ਉਸ ਤੋਂ ਬਾਅਦ ਦੀਵਾਲੀ ਆ ਰਹੀ ਆ। ਪਰ ਜਿਹੜੀਆਂ ਮਿਲਾਵਟੀ ਚੀਜ਼ਾਂ ਤੋਂ ਲੋਕੀ ਇੰਨਾ ਜ਼ਿਆਦਾ ਤੰਗ ਆ ਚੁੱਕੇ ਹੋਏ ਆ, ਇੰਨੇ ਜ਼ਿਆਦਾ ਬਿਮਾਰ ਹੋ ਗਏ। ਮਠਿਆਈ ਜਿਹੜੀ ਇਸ ਤਿਉਹਾਰਾਂ ਦੇ ਨਾਲ ਰੰਗ ਰੂਪ ਜਿਹੜਾ ਲੱਗਦਾ ਆ, ਮਠਿਆਈ ਦੇ ਨਾਲ ਜਿਹੜਾ ਸਾਰਾ ਭੈਣ ਭਰਾ ਜਿਹੜੇ ਖੁਸ਼ ਹੁੰਦੇ ਆ, ਖੁਸ਼ੀ ਦੇ ਤਿਉਹਾਰ ਹੁੰਦੇ ਆ। ਪਰ ਅੱਜ ਲੋਕਾਂ ਦੇ ਵਿਸ਼ਵਾਸ ਉੱਠ ਚੁੱਕਾ ਆ ਕਿ ਮਠਿਆਈ ਜਿਹੜੀ ਵੱਧ ਤੋਂ ਵੱਧ ਪੈਸੇ ਦੇ ਕੇ ਵੀ ਜਿਹੜਾ ਉਹ ਸਾਨੂੰ ਸਾਫ਼ ਸੁਥਰੀ ਚੀਜ਼ ਨਹੀਂ ਮਿਲਦੀ। ਇਸ ਵਿਸ਼ੇ ਨੂੰ ਲੈ ਕੇ ਸਾਡਾ ਆਪਾਂ ਪੱਤਰਕਾਰ ਭਾਜੀ ਸਾਡੇ ਵੱਡੇ ਨਿਸ਼ਾਨ ਸਹੋਤਾ ਜੀ ਨਾਲ ਗੱਲਬਾਤ ਕਰਦੇ ਆ। ਤੇ ਨਿਸ਼ਾਨ ਸਹੋਤਾ ਜੀ, ਜਿਵੇਂ ਤੁਹਾਨੂੰ ਆਪ ਜੀ ਨੂੰ ਪਤਾ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਕਾਫੀ ਆ, ਕਾਫੀ ਆ। ਪਿਛਲੇ ਦਿਨ ਤਿਉਹਾਰ ਨਿਕਲਿਆ, ਕਾਫੀ ਮਠਿਆਈ ਵਿਕੀ, ਪਰ ਜ਼ਿਆਦਾਤਰ ਲੋਕ ਅੱਜ ਆਪਾਂ ਜੇ ਗੱਲ ਕਰੀਏ ਤਾਂ 30 ਤੋਂ 35% ਲੋਕ ਜਿਹੜਾ ਮਠਿਆਈ ਨੂੰ ਜਿਹੜੀ ਆ ਇਗਨੋਰ ਕਰਨ ਲੱਗ ਪਏ ਆ। ਤਾਂ ਕਿਉਂ ਕਰਨ ਲੱਗ ਪਿਆ ਕਿ ਉਹਨਾਂ ਨੂੰ ਸ਼ਾਇਦ ਇਹ ਕਲੀਅਰ ਹੁੰਦਾ ਆ ਕਿ ਕਈਆਂ ਮਠਿਆਈਆਂ ਜਿਹੜੀਆਂ ਸਾਫ਼ ਸੁਥਰੀਆਂ ਹੁੰਦੀਆਂ ਆ, ਪਰ ਜ਼ਿਆਦਾਤਰ ਮਠਿਆਈਆਂ ਜਿਹੜੀਆਂ ਕੈਮੀਕਲ ਦੇ ਨਾਲ ਗੰਦੀਆਂ ਮਠਿਆਈਆਂ, ਗਲਤ ਨਕਲੀ ਖੋਆ, ਨਕਲੀ ਜਿਹੜਾ ਦੁੱਧ ਵਰਤ ਕੇ ਜਿਹੜਾ ਤਿਆਰ ਕੀਤੇ ਜਾਂਦੇ, ਜਿਸ ਨਾਲ ਬੰਦੇ ਬਿਮਾਰ ਹੋ ਜਾਂਦੇ ਆ। ਹੁਣ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਤਰਨਤਾਰਨ ਦੇ ਵਿੱਚ ਹੁਣ ਫਿਰ ਦਿਨ ਤਿਉਹਾਰ ਆ ਰਹੇ ਆ, ਸੈਂਪਲ ਭਰੇ ਨਹੀਂ ਜਾ ਰਹੇ, ਚੈੱਕਅਪ ਨਹੀਂ ਹੋ ਰਿਹਾ। ਜ਼ਰੂਰੀ ਨਹੀਂ ਆ ਕਿ ਸੈਂਪਲ ਕਿਸੇ ਨੂੰ ਕਰਕੇ ਦੁਕਾਨਦਾਰ ਨੂੰ ਜਿਹੜਾ ਆਪਾਂ ਜੁਰਮਾਨੇ ਦੀ ਗੱਲ ਕਰਦੇ ਪਏ ਆ, ਪਰ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਆ ਅੱਜ ਲੋਕਾਂ ਦੇ ਕੰਮਕਾਰ ਬਿਲਕੁਲ ਜਿਹੜੇ ਘੱਟ ਗਿਆ, ਆਮਦਨ ਦਾ ਜਰੀਆ ਬਹੁਤ ਘੱਟ ਗਿਆ, ਪਰ ਇਹ ਚੀਜ਼ਾਂ ਤਿਉਹਾਰ ਨੂੰ ਖੁਸ਼ੀ ਮਨਾਉਣ ਵਾਸਤੇ ਲੋਕੀ ਮਠਿਆਈ ਲਿਆਉਂਦੇ ਆ, ਪਰ ਮਠਿਆਈ ਖਾ ਕੇ ਜ਼ਿਆਦਾਤਰ ਲੋਕ ਬਿਮਾਰ ਹੋ ਜਾਂਦੇ ਸੀ। ਜਿਸ ਚੀਜ਼ ਨੂੰ ਲੈ ਕੇ ਕਾਫੀ ਲੋਕ ਜਿਹੜੇ ਆ ਘਟਾਉਣ ਲੱਗ ਪਿਆ ਮਠਿਆਈ ਨੂੰ, ਚੋਕਲੇਟਾਂ ਵੱਲ ਧਿਆਨ ਹੋ ਗਿਆ, ਚੁਸ ਕੁਰਕਰਿਆਂ ਵੱਲ ਉਹ ਦੇਣ ਲੱਗ ਪਿਆ, ਹੋਰ ਚੀਜ਼ਾਂ ਦੇ ਲੱਗ ਪਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਜੀ?
ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਤੇ ਮਨਚੰਦਾ ਜੀ, ਧੰਨਵਾਦ ਹੈ ਤੁਹਾਡਾ ਮੇਰੇ ਨਾਲ ਗੱਲ ਕਰਨ ਵਾਸਤੇ। ਸੋ ਜਿਹੜਾ ਅੱਜ ਦਾ ਸਮਾਂ ਚੱਲ ਰਿਹਾ, ਦੌਰ ਚੱਲ ਰਿਹਾ, ਕਿਸੇ ਵੀ ਚੀਜ਼ ਨੂੰ ਲੈ ਲਓ, ਮਿਲਾਵਟ। ਤੇ ਮੈਂ ਤਾਂ ਇਹੋ ਗੱਲ ਕਵਾਂਗਾ ਕਿ ਸਰਕਾਰ ਦਾ ਉਹਨਾਂ ਗੱਲਾਂ ਵੱਲ ਧਿਆਨ ਆ, ਲੇਕਿਨ ਇਸ ਚੀਜ਼ ਲਈ ਕੋਈ ਧਿਆਨ ਨਹੀਂ। ਪਿਛਲੇ ਸਮੇਂ ਦੇ ਵਿੱਚ ਹੁੰਦਾ ਸੀਗਾ ਕਿ ਜਦੋਂ ਕਿਤੇ ਹਲਵਾਈ ਦੀ ਦੁਕਾਨ ਦੇ ਉੱਤੇ ਰੇਡ ਹੋਣਾ ਤੇ ਉਸ ਦੀ ਦੁਕਾਨ ਦੇ ਸੈਂਪਲ ਲਏ ਜਾਣੇ ਤੇ ਜੋ ਸੈਂਪਲ ਆ ਜਾਣਾ, ਗਲਤ ਸੈਂਪਲ ਆਉਣ ਦੇ ਨਾਲ ਉਸ ਦੁਕਾਨ ਨੂੰ ਸੀਲ ਕਰ ਦਿੱਤਾ ਜਾਣਾ। ਕੀ ਹੁੰਦਾ ਕਿ ਹੁਣ ਆਹ ਦੀਵਾਲੀ ਦਾ ਤਿਉਹਾਰ ਹੈ, ਇੱਕ ਦੋ ਦੁਕਾਨਾਂ ਦੇ ਉੱਤੇ ਰੇਡ ਜ਼ਰੂਰ ਵੱਜੇਗੀ, ਪਰ ਉਹਦਾ ਐਂਡ ਕੀ ਹੋਵੇਗਾ ਇਹ ਕਿਸੇ ਨੂੰ ਨਹੀਂ ਕੁਝ ਪਤਾ। ਕਿਉਂ? ਉਹਦਾ ਕੀ ਹੋ ਜਾਂਦਾ ਕਿ ਉਹ 'ਤੇ ਕੋਈ ਕਾਰਵਾਈ ਹੁੰਦੀ ਹੈ? ਜੇਕਰ ਕਾਰਵਾਈ ਹੁੰਦੀ ਹੋਵੇ ਤਾਂ ਦੁਕਾਨ ਕਿਉਂ ਖੁੱਲ੍ਹੀ ਰਹੇ? ਨਹੀਂ ਖੁੱਲ੍ਹੀ। ਉਹਦਾ ਕਾਰਨ ਇਹੋ ਹੀ ਆ ਕਿ ਸਰਕਾਰਾਂ ਨੇ ਸਾਰਾ ਕੁਝ ਆਪ ਕਰਾਉਣਾ। ਤੁਸੀਂ ਇੱਕ ਗੱਲ ਨੋਟ ਕਰਿਓ, ਇੱਕ ਪਿੰਡ ਦੇ ਵਿੱਚ ਜੇਕਰ ਆਪਾਂ ਗੋਹੇ ਦੀ ਟਰਾਲੀ ਇਕੱਠੀ ਕਰਨੀ ਚਾਹੀਏ ਨਾ, ਉਹ ਨਹੀਂ ਮਿਲੂਗੀ, ਲੇਕਿਨ ਦੁੱਧ ਜਿਹੜਾ ਵਾ ਉਹ ਟੰਨਾਂ ਦੇ ਟੰਨ ਆਉਣ ਡਿਆ। ਕਿੱਥੋਂ ਆਉਣ ਡਿਆ? ਮਿਲਾਵਟੀ ਦੁੱਧ ਬਣ ਡਿਆ, ਮਿਲਾਵਟੀ। ਆ ਵੇਖੋ ਕਿੱਡੀਆਂ ਕਿੱਡੀਆਂ ਡੇਅਰੀਆਂ, ਤੁਸੀਂ ਦੇਖਦੇ ਕਿੱਡੀ ਕਿੱਡੀ ਡੇਅਰੀਆਂ, ਰਾਤ ਨੂੰ ਲਾਈਨਾਂ ਲੱਗੀਆਂ ਨੇ। ਇਨਸਾਨ ਨੂੰ ਆਪਣੀ ਸਿਹਤ ਵਾਸਤੇ ਕੀ ਜ਼ਰੂਰੀ ਸੀਗਾ? ਇੱਕ ਦੁੱਧ, ਉਹ ਵੀ ਮਿਲਾਵਟੀ।
ਜਿੱਦਾਂ ਸੋਤਾ ਸਾਹਿਬ ਤੇ ਆਈ ਪਿਛਲੀ ਰਿਪੋਰਟ ਵੀ ਹੈਗੀ, ਕਾਫੀ ਜਿਹੜਾ ਆ ਦੁੱਧ ਜਿਹੜਾ ਨਕਲੀ, ਕਿਉਂਕਿ ਪੈਦਾਵਾਰ ਜਿਹੜੀ ਆ ਬਹੁਤ ਦੁੱਧ ਦੀ ਘੱਟ ਆ ਤੇ ਜਿਹੜੀ ਆ ਲਾਗਤ ਆ ਬਹੁਤ ਜ਼ਿਆਦਾ ਵੱਧ ਆ। ਲਗਾਤਾਰ ਸਰਵੇ ਹੋਈਆਂ ਟੀਮਾਂ ਦੇ ਵੱਡੇ ਵੱਡੇ ਆ, ਲੋਕਾਂ ਨੇ ਜਿਹੜਾ ਇਸ ਚੀਜ਼ ਦੇ ਤੱਤ ਕੱਢੇ ਕਿ ਇੰਨੇ ਲੱਖ ਦੁੱਧ ਜਿਹੜਾ ਆ ਉਹ ਲਾਗਤ ਆ ਤੇ ਇੰਨੇ ਲੱਖ ਲੱਖਾਂ ਦੇ ਹਿਸਾਬ ਨਾਲ ਜਿਹੜਾ ਆ ਉਹ ਨਕਲੀ ਦੁੱਧ ਤਿਆਰ ਹੋ ਰਿਹਾ, ਕਿ ਕੈਮੀਕਲਾਂ ਨਾਲ ਤਿਆਰ ਹੋ ਰਿਹਾ, ਕੋਈ ਰਿਫਾਈਂਡ ਪਾ ਰਿਹਾ ਜਾਂ ਕੋਈ ਚੀਜ਼ਾਂ ਪਾ ਰਿਹਾ, ਨਵੀਆਂ ਨਵੀਆਂ ਚੀਜ਼ਾਂ ਵੇਖੀ ਦੀਆਂ।
ਕਈ ਕੈਮੀਕਲ ਆ ਗਏ ਵਰਤੋਂ।
ਸੋਸ਼ਲ ਮੀਡੀਆ ਤੇ ਵੇਖੀਦਾ ਕਿ ਆਹ ਚੀਜ਼ ਨਾਲ ਜਿਹੜਾ ਉਹ ਬਣ ਗਿਆ ਹੈ। ਤੇ ਇੱਥੋਂ ਤੱਕ ਕਿ ਕਿਸੇ ਭੈਣ ਭਰਾ ਦਾ ਵਿਆਹ ਸ਼ਾਦੀ ਹੋਵੇ ਤੇ ਇਹ ਕੋਈ ਡੇਅਰੀ ਤੇ ਜਾਂ ਕਿਸੇ ਵੀ ਦੁਕਾਨ ਤੇ ਜਾਂਦਾ ਕਿ ਮੈਨੂੰ ਸਵੇਰੇ 50 ਕਿਲੋ ਪਨੀਰ ਚਾਹੀਦਾ, ਪਰ ਉਹ ਪਨੀਰ ਤੇ 50 ਕਿਲੋ ਦੀ ਬਜਾਏ ਉਹ ਕਹਿੰਦਾ ਸਾਡੇ ਕੋਲ ਭਾਵੇਂ 500 ਕਿਲੋ ਲੈ ਜਾਓ। ਪਿੱਛੇ ਜਿਹੇ ਅਸੀਂ ਖਬਰ ਵੀ ਸੁਣੀ ਸੀ, ਕਾਫੀ ਹੱਦ ਤੱਕ ਜਿਹੜਾ ਹੈ ਨਕਲੀ ਜਿਹੜਾ ਆ ਫੈਕਟਰੀ ਦੇ ਵਿੱਚ ਪਨੀਰ ਫੜਿਆ ਗਿਆ, ਕੀ ਹੋਇਆ, ਪਰ ਉਹ ਇੱਕ ਵਾਰੀ ਫੜਿਆ ਗਿਆ। ਲੱਖਾਂ ਜਿਹੜੇ ਲੋਕ ਆ ਉਹ ਗੰਦਾ ਪਨੀਰ ਖਾ ਰਹੇ ਆ। ਆਪਾਂ ਜਦੋਂ ਸਾਡੇ ਬੱਚੇ ਜਿਹੜੇ ਹਰ ਬੰਦਾ ਜਿਹੜਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਤੇ ਬੱਚਾ ਪਿਆਰ ਕਰਨ ਦੀ ਬੱਚੇ ਨੂੰ ਮਜ਼ਬੂਤ ਕਰਨ ਵਾਸਤੇ, ਬੱਚੇ ਨੂੰ ਵੱਡਾ ਕਰਨ ਵਾਸਤੇ, ਬੱਚਾ ਬਿਮਾਰੀਆਂ ਤੋਂ ਬਚਿਆ ਜਾਣ ਵਾਸਤੇ, ਬੱਚੇ ਨੂੰ ਆਪਾਂ ਧੱਕੇ ਦੇ ਨਾਲ, ਸਾਡੇ ਮਾਂ ਪਿਓ ਸਾਨੂੰ ਧੱਕੇ, ਅਸੀਂ ਪਸੰਦ ਨਹੀਂ ਕਰਦੇ, ਸਾਨੂੰ ਬੱਚੇ ਮਾਂ ਪਿਓ ਜਿਹੜਾ ਧੱਕੇ ਨਾਲ ਪੈਂਦੇ ਕਿ ਨਹੀਂ ਦੁੱਧ ਪੀ, ਪਰ ਹੁਣ ਜਿਹੜੇ ਮਾਂ ਪਿਓ ਉਹਨਾਂ ਨੂੰ ਵੀ ਇਹ ਚੀਜ਼ ਡਰ ਲੱਗਦਾ ਪਿਆ ਕਿ ਲਗਾਤਾਰ ਦੁੱਧ ਪਿਆ ਕੇ ਸ਼ਾਇਦ ਜ਼ਹਿਰ ਤਾਂ ਨਹੀਂ ਪਿਆ ਰਹੇ।
ਇੱਕ ਮਨਚੰਦਾ ਦੀ ਗੱਲ ਸੀਗੀ, ਸੌਰੀ ਮੈਂ ਤੁਹਾਡੀ ਗੱਲ ਰੋਕ ਰਿਹਾ। ਮਰਦ ਫਿਲਮ ਦੇ ਵਿੱਚ ਅਮਿਤਾਭ ਬੱਚਨ ਨੇ ਡਾਇਲੌਗ ਬੋਲਿਆ, "डब्बे का दूध पीकर डब्बे डब्बे जैसा बन जाओगे।" ਠੀਕ ਹੈ, ਇਹ ਗੱਲਾਂ ਉਹ ਸੱਚ ਹੋਣਗੀਆਂ ਕਿ ਜਿਹੜੇ ਡੱਬੇ ਦੇ ਦੁੱਧ ਆ ਗਏ ਨੇ, ਲੋਕੀ ਉਧਰ ਤੁਰ ਪਏ ਨੇ। ਡੱਬੇ ਦਾ ਦੁੱਧ ਕਿੱਥੋਂ ਤਿਆਰ ਹੋ ਰਿਹਾ, ਕਿਹੜੇ ਕੈਮੀਕਲ ਤੋਂ ਤਿਆਰ ਆ? ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਖਿਆਲ ਨਹੀਂ। ਸਰਕਾਰਾਂ ਨੂੰ ਸਿਰਫ ਖਿਆਲ ਆ ਤੇ ਆਪਣੀਆਂ ਜੇਬਾਂ ਦੇ ਨਾਲ।
ਜਿੱਦਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸੈਂਪਲ ਵੀ ਪਿਛਲੇ ਦਿਨੀ ਸੈਂਪਲ ਕੁਝ ਦੁਕਾਨਾਂ ਦੇ ਭਰੇ ਗਏ ਸੀ। ਜਿੱਦਾਂ ਤੁਸੀਂ ਦੱਸਿਆ ਕਿ ਹੁਣ ਦਿਨ ਤਿਉਹਾਰ ਆਇਆ ਆ, ਦਿਨ ਤਿਉਹਾਰ ਜਿਹੜਾ ਹੈ ਅੱਗੇ ਆਉਣਾ ਵੀ ਆ, ਦੀਵਾਲੀ ਬਹੁਤ ਲਾਗੇ ਆ ਰਹੀ ਆ, ਸ਼ਾਇਦ ਜਿਹੜੀਆਂ ਦੁਕਾਨਾਂ ਦੇ ਸੈਂਪਲ ਕਲੈਕਟ ਕੀਤੇ ਜਾਣ, ਪਰ ਜਿੰਨੀ ਕਿ ਸਾਨੂੰ ਨੌਲੇਜ ਆ, ਅੱਜ ਤੱਕ ਸਾਨੂੰ ਮੀਡੀਆ ਦੇ ਵਿੱਚ ਕੁਝ ਮੈਨੂੰ ਜ਼ਿਆਦਾ ਚਿਰ ਜਿਹੜਾ ਕਾਫੀ 5-6 ਸਾਲ ਹੋ ਗਿਆ ਵਰਕ ਦੇ ਵਿੱਚ, ਨਹੀਂ ਤੇ ਵੈਸੇ ਮੈਂ 12-13 ਸਾਲਾਂ ਤੋਂ ਵਰਕ ਦੇ ਵਿੱਚ, ਕਦੀ ਵੀ ਇਹ ਚੀਜ਼ ਨੂੰ ਆਣ ਕੇ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਇਹ ਨਹੀਂ ਸਾਨੂੰ ਦੱਸਿਆ ਕਿ ਇਸ ਦੁਕਾਨਦਾਰਾਂ ਦੇ ਜਿਹੜੇ ਸੈਂਪਲ ਲਏ ਗਏ ਸੀ, ਸੈਂਪਲ ਲਏ ਜਾਣ ਤੋਂ ਬਾਅਦ ਇਹਨਾਂ ਦਾ ਜਿਹੜਾ ਆ ਉਹ ਸੈਂਪਲ ਰਿਜੈਕਟ ਹੋਇਆ, ਆਪਾਂ ਇਹਨਾਂ ਨੂੰ ਜੁਰਮਾਨਾ ਪਾਇਆ ਜਾਂ ਇਹਨਾਂ ਨੂੰ ਤਾੜਨਾ ਕੀਤੀ।
ਕੀ ਰਿਜ਼ਲਟ ਕੀ, ਮੇਨ ਰਿਜ਼ਲਟ ਕੀ ਆ?
ਸਾਨੂੰ ਅੱਜ ਤੱਕ ਕੋਈ ਨਹੀਂ। ਹਾਂ, ਹੋ ਸਕਦਾ ਕਿ ਇੱਕ ਅੱਧਾ ਪ੍ਰੈਸ ਨੋਟ ਕੋਈ ਕੀਤਾ, ਜਾਰੀ ਕੀਤਾ ਹੋਵੇ ਕਿ ਇੰਨਾ ਹੋਇਆ, ਪਰ ਉਹਨਾਂ ਵਿੱਚ ਵੀ ਜਿਹੜੇ ਆ ਨਾ ਕੋਈ ਦੁਕਾਨਾਂ ਦੱਸੀਆਂ ਗਈਆਂ ਤਾਂ ਕਿ ਨਾ ਹੀ ਕੋਈ ਇਹ ਡੇਅਰੀਆਂ ਜਾਂ ਕੋਈ ਚੀਜ਼ ਹੋਰ ਜਾਂ ਦੁਕਾਨਾਂ ਦੱਸੀਆਂ ਗਈਆਂ ਕਿ ਇੱਥੇ ਇਹਨਾਂ ਦਾ ਸੈਂਪਲ ਆ ਚੀਜ਼ ਲਿਆ ਗਿਆ, ਨੁਕਸਾਨ ਹੋਇਆ। ਜਿਹੜਾ ਕਾਨੂੰਨ ਲੋਕੀ ਕਾਫੀ ਵੱਡੇ ਵੱਡੇ ਕਹਿੰਦੇ ਕਿ ਇਹਨਾਂ ਦੀ ਮੌਤ ਦੀ ਸਜ਼ਾ ਬਣ ਜਾਣੀ ਚਾਹੀਦੀ, ਉਹ ਚੀਜ਼ ਹੋ ਜਾਣੀ ਚਾਹੀਦੀ ਹੈ, ਪਰ ਪ੍ਰਸ਼ਾਸਨ ਅਧਿਕਾਰੀ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ।
ਭਾਜੀ
ਤੁਹਾਡਾ ਕੀ ਰਿਐਕਸ਼ਨ ਹੈ ਇਹ ਤੇ, ਕੀ ਹੋਣਾ ਚਾਹੀਦਾ?
ਵੇਖ, ਤਰਨ ਤਾਰਨ ਦੇ ਵਿੱਚ ਮੈਂ ਇੱਕ ਦੁਕਾਨ ਦਾ ਨਾਮ ਨਹੀਂ ਲਵਾਂਗਾ, ਕੁਝ ਸਮੇਂ ਪਹਿਲਾਂ ਉਹਦਾ ਸੈਂਪਲ ਭਰਿਆ ਗਿਆ ਸੀਗਾ, ਉਹ ਤਰਨ ਤਾਰਨ ਤੋਂ ਦੁਕਾਨ ਬੰਦ ਹੋ ਗਈ, ਹੁਣ ਉੱਥੇ ਕੱਪੜੇ ਦੀ ਦੁਕਾਨ ਖੁੱਲ੍ਹ ਗਈ ਆ, ਉਹ ਸਹੀ ਸੀਗਾ। ਲੇਕਿਨ ਹੁਣ ਕਿੰਨੀਆਂ ਅਨੇਕਾਂ ਹੀ ਦੁਕਾਨਾਂ, ਕਿਉਂ ਨਹੀਂ ਉੱਥੇ ਜਾ ਰਹੇ ਸਰਕਾਰੀ ਅਧਿਕਾਰੀ, ਕਿਉਂ ਨਹੀਂ ਰੇਡ ਕਰ ਰਹੇ? ਹੱਥ ਰਲੇ ਹੋਏ। ਮੈਂ ਤਾਂ ਕਲੀਅਰ ਦੇ ਤੌਰ ਤੇ ਕਹਾਂਗਾ ਕਿ ਹੱਥ ਰਲੇ ਹੋਏ ਆ। ਜੇਕਰ ਹੱਥ ਨਹੀਂ ਰਲੇ ਹੋਏ ਤੇ ਲੋਕਾਂ ਦੀਆਂ ਜਾਨਾਂ ਨਾਲ ਕਿਉਂ ਖਿਲਵਾੜ ਕੀਤਾ ਜਾ ਰਿਹਾ?
ਚੱਲਣ, ਸਾਨੂੰ ਮੀਡੀਆ ਨੂੰ ਨਾਲ ਲੈਣ, ਸੈਂਪਲ ਭਰਨ, ਉਹਦਾ ਐਂਡ ਦੱਸਣ ਬਾਅਦ ਚ ਐਂਡ ਕੀ ਆ, ਕਿਉਂ ਨਹੀਂ ਦੱਸਦੇ ਫਿਰ ਅਫਸਰ ਅੰਡਰ ਪ੍ਰੈਸ਼ਰ? ਯਾਰ, ਇਹ ਬਣਦਾ ਕਿ ਇੱਥੇ ਜਨਤਾ ਦੀ ਜਾਨ ਮਾਲ ਦੀ ਰਾਖੀ ਸਰਕਾਰ ਦੀ ਬਣਦੀ, ਪਰ ਸਰਕਾਰ ਨੂੰ ਆਪਣੀਆਂ ਜੇਬਾਂ ਨਾਲ ਆ। ਸਰਕਾਰ ਨੂੰ ਕਿਸੇ ਨਾਲ ਕੋਈ ਮਰਦਾ, ਕੋਈ ਜਿੰਦਾ, ਕੋਈ ਰਹਿੰਦਾ, ਉਹਨੂੰ ਕੋਈ ਮਤਲਬ ਨਹੀਂ। ਮਨਚੰਦਾ ਸਾਹਿਬ, ਹੁਣ ਦੀਵਾਲੀ ਦਾ ਤਿਉਹਾਰ ਆ, ਉਹ ਦੀਵਾਲੀ ਦੇ ਤਿਉਹਾਰ ਤੇ ਇੰਨੀ ਕੁ ਮਠਿਆਈ ਬਣਨੀ ਆ ਕਿ ਇੱਕ ਇੱਕ ਮਹੀਨਾ ਪਹਿਲਾਂ ਮਠਿਆਈ ਬਣਨੀ ਸ਼ੁਰੂ ਹੋ ਜਾਣੀ। ਉਹ ਮਠਿਆਈ ਨੂੰ ਕੀ ਸੇਵ ਕੀਤਾ ਜਾਂਦਾ? ਉਹ ਮਠਿਆਈ ਨੂੰ ਬਹੁਤ ਵਧੀਆ ਜਾ ਕੇ ਚੈੱਕ ਕਰਨ, ਉਹਦੇ ਵਿੱਚ ਚੂਹੇ ਵੀ ਡਿੱਗੇ ਹੁੰਦੇ ਆ, ਉਹਦੇ ਵਿੱਚ ਕੋਹੜ ਕੀੜੀਆਂ ਵੀ ਡਿੱਗੀਆਂ ਹੁੰਦੀਆਂ, ਕਿਉਂਕਿ ਤਿਉਹਾਰ ਆ, ਤਿਉਹਾਰ ਦੇ ਵਿੱਚ ਹਰ ਇੱਕ ਗਰੀਬ ਅਮੀਰ ਨੇ ਮਠਿਆਈ ਲੈ ਕੇ ਜਾਣੀ, ਕਿਉਂਕਿ ਤਿਉਹਾਰ ਦੇ ਉੱਤੇ ਹਰ ਇੱਕ ਨੇ ਆਪਣੇ ਘਰ ਦੇ ਵਿੱਚ ਖੁਸ਼ੀ ਮਨਾਉਣੀ ਆ ਤੇ ਖੁਸ਼ੀ ਦਾ ਇੱਕ ਪ੍ਰਤੀਕ ਹੈ ਮਠਿਆਈ। ਤੇ ਇੱਕ ਦੂਜੇ ਦੇ ਜੇਕਰ ਕੋਈ ਕਿਸੇ ਘਰ ਬੇਟਾ ਹੁੰਦਾ ਵਾ ਜਾਂ ਕੋਈ ਬੇਟੀ ਹੁੰਦੀ ਆ ਜਾਂ ਕੋਈ ਵਿਆਹ ਸ਼ਾਦੀ ਹੁੰਦਾ, ਤੇ ਉਹ ਆਪਣੀ ਖੁਸ਼ੀ ਜ਼ਾਹਰ ਕਰਨ ਲਈ ਮਠਿਆਈ ਲੈ ਕੇ ਜਾਂਦੇ ਨੇ। ਤੇ ਮਠਿਆਈ ਹੀ ਜਿਹੜੀ ਮੌਤ ਦਾ ਕਾਰਨ ਆ, ਇਹ ਅਜੇ ਤੱਕ ਕਿਸੇ ਨੂੰ ਪਤਾ ਨਹੀਂ। ਤੇ ਜਿਨ੍ਹਾਂ ਨੂੰ ਪਤਾ ਵਾ, ਉਹ ਵਿਚਾਰੇ ਹੁਣ ਚਾਕਲੇਟਾਂ ਨਾਲ ਤੁਰ ਪਏ ਨੇ, ਤੇ ਉਹਨਾਂ ਦਾ ਕੀ ਹਾਲ ਹੋਊਗਾ, ਤੇ ਸਰਕਾਰ ਹੀ ਜਾਣਦੀ।
ਇਹ ਚੋਕਲੇਟਾਂ ਦੀ ਵੀ ਗੱਲ ਕਰੀਏ, ਉਹ ਵੀ ਕੋਈ ਪਤਾ ਨਹੀਂ ਕਿਸ ਤਰ੍ਹਾਂ ਬਣਦੀਆਂ, ਕਿਉਂਕਿ ਕੰਪਨੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਉਹਨਾਂ ਦੇ ਰਾਜਨੀਤਿਕ ਹੱਥ ਹੁੰਦਾ ਤੇ ਉਹਨਾਂ ਅੰਦਰ ਤੇ ਪ੍ਰਸ਼ਾਸਨ ਅਧਿਕਾਰੀ ਜਦੋਂ ਤੱਕ ਮੈਨੂੰ ਐਂਟਰ ਹੀ ਨਹੀਂ ਕਰ ਸਕਦੇ।
ਐਂਟਰ ਹੀ ਨਹੀਂ ਕਰ ਸਕਦੇ।
ਹੋਰ ਵੀ ਜੇ ਗੱਲ ਕਰੀਏ, ਮਠਿਆਈਆਂ ਦੀ ਗੱਲ ਕਰੀਏ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਫਾਸਟ ਫੂਡ ਦੀ, ਤਰਨਤਾਰਨ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਫਾਸਟ ਫੂਡ ਜਿਹੜਾ ਵੱਧ ਗਿਆ, ਖਾਸ ਕਰਕੇ ਫਾਸਟ ਫੂਡ। ਪ੍ਰਧਾਨ ਜੀ, ਸੋਤਾ ਸਾਹਿਬ, ਸ਼ਾਮੀ 3-4 ਵਜੇ ਤੋਂ ਰੇਹੜੀ ਲੱਗਦੀ ਹੈ, ਰਾਤੀ 10-11 ਵਜੇ ਤੱਕ ਚੱਲਦੀ ਹੈ। ਫਾਸਟ ਫੂਡ ਸ਼ਾਮ ਨੂੰ ਲੱਗਦਾ, ਠੀਕ ਆ। ਅੱਜ ਤੱਕ ਨਾ ਕਿਸੇ ਨੇ, ਹਾਂ, ਕਰੋਨਾ ਵੇਲੇ ਕੋਈ ਬਜਟ ਆਇਆ ਸੀ ਜਾਂ ਲੋਕਾਂ ਨੇ, ਇਹਨਾਂ ਨੇ ਕਰੋਨਾ ਜਦੋਂ ਖੁੱਲਿਆ ਆ, ਉਦੋਂ ਬਾਜ਼ਾਰ ਖੁੱਲੇ ਆ, ਰੇਹੜੀਆਂ ਵਾਲਿਆਂ ਨੂੰ ਦਿੱਤੇ ਆ, ਦਸਤਾਨੇ ਦਿੱਤੇ ਆ, ਪ੍ਰਸ਼ਾਸਨ ਨੇ ਆਪਣੇ ਕੋਲੋਂ ਟੋਪੀਆਂ ਦਿੱਤੀਆਂ। ਪਰ ਹੁਣ ਜਿਹੜਾ ਉਹ ਟਾਈਮ ਬੀਤ ਜਾਣ ਦੇ ਬਾਅਦ ਵੀ ਕਿਸੇ ਦੇ ਨਾਲ ਵੀ ਇੱਥੋਂ ਤੱਕ ਕਿ ਨਾ ਕਿਸੇ ਨੂੰ ਕਿਸੇ ਨੇ ਟੋਪੀ ਪਾਈ ਹੁੰਦੀ, ਨਾ ਹੀ ਕੋਈ ਜਿੱਥਾ ਗੰਦੀਆਂ ਮੰਦੀਆਂ ਚੀਜ਼ਾਂ ਜਿਹੜੀਆਂ ਉਹ ਲੋਕਾਂ ਨੂੰ ਪਰੋਸ ਦਿੱਤੀਆਂ ਜਾਂਦੀਆਂ। ਲੋਕ ਪੈਸੇ ਦੇ ਕੇ ਵੀ ਆਪਣੀ ਬਿਮਾਰੀ ਖੱਟ ਰਹੇ, ਪਰ ਪ੍ਰਸ਼ਾਸਨ ਆਪ ਮੌਤ ਖਰੀਦਦੇ ਆ, ਮਜਬੂਰੀ ਆ।
ਆਪ ਮੌਤ ਖਰੀਦਦੇ ਆ।
ਖਾਣਾ ਪੀਣਾ ਕਿਸੇ ਨੇ, ਹਰ ਕਿਸੇ ਨੇ ਚੁਆਇਸ ਆ ਚੀਜ਼, ਬੱਚਿਆਂ ਨੇ ਵੀ ਮੰਗਣਾ, ਸਭ ਕੁਝ ਕਰਨਾ ਤੇ ਆਪ ਜਿਹੜੀ ਆ ਉਹ ਚੀਜ਼ ਪ੍ਰਸ਼ਾਸਨ ਅਧਿਕਾਰੀ ਜਿਹੜਾ ਆ, ਕਦੇ ਵੀ ਇਹ ਚੀਜ਼ ਨਾਲ ਨਹੀਂ ਦੇਖਿਆ ਗਿਆ ਕਿ ਇਹਨਾਂ ਨੂੰ ਜਿਹੜਾ ਗਾਈਡੈਂਸ ਕੀਤਾ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਕਿ ਸਾਫ਼ ਸੁਥਰੀ ਚੀਜ਼ ਵਿੱਚੋਂ, ਸੋਹਣੀ ਚੀਜ਼ ਵਿੱਚੋਂ, ਤਾਂ ਜੋ ਸਾਡੇ ਬੱਚੇ ਜਿਹੜੇ ਆ ਸਿਹਤਮੰਦ ਹੋ ਸਕਣ। ਸਾਨੂੰ ਦਵਾਈਆਂ ਜਾਂ ਉਹ ਚੀਜ਼ ਦੀ ਜਦੋਂ ਆਪਾਂ ਕਹਿੰਦੇ ਸਾਡੀ ਖਾਸ ਕਰਕੇ ਜਦੋਂ ਸਰਕਾਰ ਆਈ ਸੀ, ਦੋ ਮੁੱਦਿਆਂ ਤੇ ਆਈ ਸੀ ਸਿਹਤ ਨੂੰ ਲੈ ਕੇ ਕਿ ਅਸੀਂ ਜਿਹੜਾ ਆ ਸਿਹਤ ਠੀਕ ਕਰਨ ਵਾਸਤੇ ਦਵਾਈਆਂ ਤੁਹਾਨੂੰ ਜਿਹੜਾ ਸਿਹਤ ਸਹੂਲਤਾਂ ਜਿਹੜੀਆਂ ਵਧੀਆ ਦੇਵਾਂਗੇ।
ਸਿਹਤ ਐਜੂਕੇਸ਼ਨ।
ਦੂਜਾ ਜਿਹੜਾ ਮੁੱਦਾ ਜਿਹੜਾ ਆਇਆ ਸੀ ਸਿੱਖਿਆ ਦਾ, ਸਿੱਖਿਆ ਦਾ ਮੁੱਦੇ ਤੇ ਆਪਾਂ ਬਾਅਦ ਦੀ ਕਿਤੇ ਫੇਰ ਡਿਬੇਟ ਕਰ ਲਾਂਗੇ। ਵੇਖੋ, ਆਪਾਂ ਕਿਸੇ ਨੂੰ ਬਿਮਾਰ ਹੋਣ ਤੋਂ ਪਹਿਲਾਂ ਹੀ ਜਿਹੜੀ ਚੀਜ਼ ਤੋਂ ਲੋਕੀ ਬਿਮਾਰ ਹੋ ਰਹੇ ਆ, ਬੱਚੇ ਬਿਮਾਰ ਹੋ ਰਹੇ, ਆਪਾਂ ਉਸ ਚੀਜ਼ ਦੀ ਜੜ੍ਹ ਨੂੰ ਫੜ ਲਈਏ ਤੇ ਕਿਉਂ ਸਾਡੇ ਫਾਲਤੂ ਟੈਕਸ ਦਾ ਪੈਸਾ, ਇੱਕ ਬੰਦਾ ਬਿਮਾਰ ਹੁੰਦਾ, ਚਾਹੇ ਉਹ ਫ੍ਰੀ ਇਲਾਜ ਕਰਾ ਲੇ, ਚਾਹੇ ਮੁੱਲ ਕਰਾ ਲੇ, ਪਰ ਉਹ ਬਿਮਾਰ ਤੇ ਹੁੰਦਾ ਨਾ।
ਚਾਹੇ ਉਹ ਸਾਡੀ ਪੰਜਾਬ ਸਰਕਾਰ ਦਾ ਪੈਸਾ ਲੱਗੇ ਜਾਂ ਸਾਡੀ ਜੇਬ 'ਚ ਲੱਗੇ, ਪੈਸਾ ਤਾਂ ਸਾਡਾ ਹੀ ਆ ਨਾ, ਸਾਡੇ ਦਿੱਤੇ ਹੋਇਆ ਪੈਸਾ ਨਾ। ਪਰ ਇਹ ਚੀਜ਼ ਨੂੰ ਲੈ ਕੇ ਸ਼ਾਇਦ ਰਾਜਨੀਤਿਕ ਦਬਾਅ ਜ਼ਿਆਦਾ ਜਾਂ ਖਾਸ ਕਰਕੇ ਵੱਡੀਆਂ ਵੱਡੀਆਂ ਯੂਨੀਅਨਾਂ, ਵੱਡੇ ਵੱਡੇ ਲੋਕ ਹੋ ਗਏ ਆ, ਇੱਥੋਂ ਤੱਕ ਕਿ ਕਿਸੇ ਦੀ ਦੁਕਾਨ ਦੇ ਅੰਦਰ ਪ੍ਰਸ਼ਾਸਨ ਅਧਿਕਾਰੀ ਜਾ ਹੀ ਨਹੀਂ ਸਕਦਾ। ਜੇ ਭੁੱਲੇ ਚੁੱਕੇ ਉਹ ਕਹਿੰਦਾ ਜੀ ਮੀਡੀਆ ਨਾਲ ਆ, ਸੈਂਪਲ ਲੈ ਆਉਂਦੇ ਆ, ਪਰ ਉਹ ਸੈਂਪਲਾਂ ਦਾ ਕਦੀ ਉਹਨਾਂ ਦਾ ਰਿਜ਼ਲਟ ਹੀ ਨਹੀਂ ਆਉਂਦਾ। ਜੇ ਕੋਈ ਇਸ ਚੀਜ਼ ਨੂੰ ਲੈ ਕੇ ਕੋਈ ਆਰਟੀਆਈ ਜਵਾਬ ਮੰਗੇ ਤੇ ਉਹ ਵੀ ਜਿਹੜਾ ਹੈ ਉਹ ਅੱਜ ਦੇ ਡੇਟ ਵਿੱਚ ਆਰਟੀਆਈ ਜਵਾਬ ਵੀ ਨਹੀਂ ਆ ਰਿਹਾ ਜੀ, ਸਾਡੀ ਜਿਹੜੀ ਇਹ ਚੀਜ਼ ਦਾ ਪਤਾ ਨਹੀਂ ਲੱਗਦਾ। ਤਰਨ ਤਾਰਨ ਦੇ ਵਿੱਚ ਅਧਿਕਾਰੀ ਇੱਥੋਂ ਤੱਕ ਕਿ ਮੈਂ ਤੁਹਾਨੂੰ ਫੇਰ ਦੱਸ ਸਕਦਾ ਕਿ ਜਿਨ੍ਹਾਂ ਨੇ ਫੂਡ ਅਫਸਰ ਆ, ਜਿਨ੍ਹਾਂ ਨੇ ਇਹ ਚੀਜ਼ ਸੈਂਪਲ ਚੈੱਕ ਕਰਨੀ ਆ, ਅੱਜ ਤੱਕ ਉਹਨਾਂ ਨੇ, ਮੈਨੂੰ ਨਹੀਂ ਪਤਾ ਕਿੰਨਾ ਚਿਰ ਉਹਨਾਂ ਨੇ ਇੱਥੋਂ ਆਏ ਹੋ ਗਏ ਆ, ਕਿੰਨੀ ਗੱਲਬਾਤ ਆ, ਪਰ ਅੱਜ ਤੱਕ ਉਹਨਾਂ ਨੇ ਮੀਡੀਆ ਦੇ ਜ਼ਰੀਏ ਵੀ ਜਾਂ ਪ੍ਰੈਸ ਕਾਨਫਰੰਸ ਜ਼ਰੀਏ ਵੀ ਲੋਕਾਂ ਨੂੰ ਕੋਈ ਇਹੋ ਜਿਹੀ ਅਪੀਲ ਨਹੀਂ ਕੀਤੀ ਹੋਣੀ ਕਿ ਸ਼ਾਇਦ ਲੋਕੀ ਜਿਹੜੇ ਆ ਇਸ ਚੀਜ਼ ਤੋਂ ਸੁਧਰ ਜਾਣ, ਅਸੀਂ ਤੇ ਇਸ ਦੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ।
ਦੇਖੋ ਜਿਸ
ਤੁਹਾਡੀ ਮੈਂ ਗੱਲ ਰੋਕਣ ਲੱਗਾ ਸਹੋਤਾ ਜੀ, ਇੱਕ ਮੈਂ ਨਿੱਕੀ ਜਿਹੀ ਲੋਕਾਂ ਅੱਗੇ ਰੱਖਣਾ ਕਿ ਆਪਣੇ ਕਈ ਬੱਚੇ ਜਿਹੜੇ ਆ ਉਹ ਕੰਮ ਕਰਨ ਵਾਸਤੇ ਵੱਡੇ ਮੁਲਕਾਂ 'ਚ ਜਾਂਦੇ ਆ, ਸਾਰੇ ਕਿਤੇ ਜਾਂਦੇ ਆ। ਕੱਲ੍ਹ ਮੈਂ ਇੱਕ ਵੀਡੀਓ ਵੇਖਣ ਡਿਆ ਹਾਂ ਸਹੋਤਾ ਜੀ, ਵੱਡਾ ਸਾਰਾ ਇੱਕ ਬਾਕਸ ਸੀ, ਉਹਦੇ ਵਿੱਚ ਗਹਿਣਾ, ਸੋਨੇ ਦੇ ਗਹਿਣੇ ਜਿਹੜੇ ਉਹ ਪਏ ਸੀ ਤੇ ਲੋਕ ਉੱਥੇ ਆਣ ਕੇ ਫੋਟੋ ਖਿਚਾ ਕੇ ਤੇ ਚਲੇ ਜਾਂਦੇ ਸੀ। ਤੇ ਸਾਡੇ ਕਈਆਂ ਲੋਕਾਂ ਥੱਲੇ ਕਮੈਂਟ ਕੀਤਾ, ਜੇ ਇੰਡੀਆ ਦੇ ਇੱਥੇ ਥੱਲੇ ਕੂੜਾਦਾਨ ਵੀ ਇਕੱਲਾ ਹੁੰਦਾ ਤੇ ਉਹ ਵੀ ਚੁੱਕ ਕੇ ਲੈ ਜਾਣਾ ਸੀ। ਬਸ ਉੱਥੋਂ ਦੇ ਲੋਕ ਕਿਉਂ ਨਹੀਂ ਕਰਦੇ ਸੀ ਦਾ ਡਰ, ਉੱਥੋਂ ਦੇ ਕਾਨੂੰਨ ਸਖਤ ਆ। ਸਾਡੇ ਵੀ ਇੱਥੇ ਕਾਨੂੰਨ ਸਖਤ ਹੈਗੇ ਆ, ਪਰ ਸਾਡੇ ਅਧਿਕਾਰੀ ਉਹ ਕੰਮ ਨਹੀਂ ਕਰਦੇ। ਜੇ ਕੋਈ ਅਧਿਕਾਰੀ ਇੱਕ ਅੱਧਾ ਕੰਮ ਕਰਨ ਤੇ ਆ ਜਾਂਦਾ ਹੈ ਤੇ ਉਹਦੀ ਬਦਲੀ ਕਰ ਦਿੱਤੀ ਜਾਂਦੀ ਆ, ਰਾਜਨੀਤਿਕ ਦਬਾਅ ਪਾ ਦਿੱਤਾ ਜਾਂਦਾ। ਤੁਹਾਨੂੰ ਕੀ ਇਸ ਕਰਕੇ ਕਹਿਣਾ ਕਿ ਕੀ ਲੋਕਾਂ ਨੂੰ ਕੀ ਅਪੀਲ ਕਰੋ ਕਿ ਤਾਂ ਜੋ ਪ੍ਰਸ਼ਾਸਨ ਅਧਿਕਾਰੀਆਂ ਤੇ ਰਾਜਨੀਤਿਕ ਅਧਿਕਾਰੀਆਂ ਤੇ ਜਿਹੜਾ ਦਬਾਅ ਬਣੇ ਤੇ ਇਹ ਚੀਜ਼ਾਂ ਜਿਹੜੀਆਂ ਆ ਗੱਲ ਅਸੀਂ ਬਹੁਤ 10 ਮਹੀਨਾ ਪਹਿਲਾਂ ਇਸ ਚੀਜ਼ ਦਾ ਮੁੱਦਾ ਇਸੇ ਕਰਕੇ ਉਠਾਇਆ ਹੈ ਕਿ ਇਹ ਚੀਜ਼ਾਂ ਜਿਹੜੀਆਂ ਸਾਡੇ ਆਉਣ ਵਾਲੇ ਦੀਵਾਲੀ ਵਾਲੇ ਦਿਨ, ਦੁਸਹਿਰੇ ਦੇ ਦਿਨ, ਖੁਸ਼ੀਆਂ ਤਿਉਹਾਰ ਹੋਣੇ ਆ, ਅੱਗੇ ਅੱਗੇ ਤਿਉਹਾਰ ਹੋਣੇ ਆ, ਨਰਾਤੇ ਹੋਣੇ ਆ, ਹਰ ਚੀਜ਼ ਦੇ ਵਿੱਚ ਮਠਿਆਈ ਜਿਹੜੀ ਆ ਉਹ ਵਰਤੀ ਜਾਂਦੀ ਆ। ਤੇ ਸ਼ਾਇਦ ਇਸ ਚੀਜ਼ ਦੇ ਡਰ ਨਾਲ ਜਾਂ ਇਸ ਚੀਜ਼ ਦੇ ਨਾਲ ਸਾਨੂੰ ਕੋਈ ਚੰਗੀ, ਹਰ ਦੁਕਾਨਦਾਰ ਚੰਗੀ ਪੈਸੇ ਲਓ, ਥੋੜ੍ਹੇ ਵਧਾ ਘਟਾ ਕੇ ਲਓ, ਕੋਈ ਗੱਲ ਨਹੀਂ। ਬਿਜ਼ਨਸ ਕਰਨਾ ਹੈ ਦੁਕਾਨਦਾਰ ਦਾ ਬਿਜ਼ਨਸ ਦਾ ਫਰਜ਼ ਆ, ਇਹ ਨਹੀਂ ਹੈ ਕਿ ਤੁਸੀਂ ਆਪਣੇ ਲਾਲਚ ਲਈ ਕਿਸੇ ਨੂੰ ਜ਼ਹਿਰ, ਮਿੱਠਾ ਜ਼ਹਿਰ ਖਵਾ ਦਿਓ। ਤੁਹਾਡਾ ਕੀ ਕਹਿਣਾ ਇਸ ਬਾਰੇ?
ਮੈਂ ਤੇ ਜਨਤਾ ਨੂੰ ਇਹੋ ਅਪੀਲ ਕਰੂੰਗਾ ਜੀ, ਜਿਹੜੇ ਅਸੀਂ ਨੁਮਾਇੰਦੇ ਚੁਣਦੇ ਆ, ਉਸ ਨੁਮਾਇੰਦਿਆਂ ਨੂੰ ਇਹ ਗੱਲ ਜ਼ਰੂਰ ਕਹੋ ਕਿ ਸਾਡੀ ਸਿਹਤ ਦਾ ਜਿਹੜਾ ਨੁਕਸਾਨ ਆ, ਉਹ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵੀ ਆਫੀਸਰ ਨਹੀਂ ਕਰਦਾ, ਉਹ ਤੁਸੀਂ ਕਰਦੇ ਜੇ। ਕਿਉਂਕਿ ਜਿੱਥੇ ਸਰਕਾਰ ਸਖਤ ਹੋਏਗੀ ਨਾ, ਤੇ ਜਿਹੜੇ ਥੱਲੇ ਬੈਠੇ ਅਫਸਰ, ਉਹ ਵੀ ਆਪਣੇ ਆਪ ਸਹੀ ਹੋ ਜਾਣਗੇ। ਜਦੋਂ ਸਰਕਾਰ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂਗਾ, ਤੇ ਫਿਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਕੋਈ ਮਤਲਬ ਨਹੀਂਗਾ। ਤੇ ਜਨਤਾ ਨੂੰ ਚਾਹੀਦਾ ਕਿ ਸੋਚ ਸਮਝ ਕੇ ਇਹਨਾਂ ਨੂੰ ਜਿਹੜਾ ਚੁਣਿਆ ਜਾਵੇ। ਤੇ ਦੂਜੀ ਗੱਲ ਆ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਕਿ ਤੁਹਾਡੇ ਬੱਚੇ ਵੀ ਇਹ ਚੀਜ਼ਾਂ ਖਾਂਦੇ ਨੇ। ਜੇ ਅੱਜ ਗਰੀਬਾਂ ਦੇ ਬੱਚੇ ਮੌਤ ਦਾ ਸ਼ਿਕਾਰ ਹੋ ਰਹੇ ਨੇ, ਤੇ ਤੁਹਾਡੇ ਬੱਚੇ ਵੀ ਵੇਖੋ, ਐਸਐਸਪੀ ਸਾਹਿਬ ਜਦੋਂ ਤਰਨਤਾਰਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਆ ਜਾਂ ਕੋਈ ਹੈਰੋਇਨ ਫੜਦੇ ਆ ਕੋਈ ਵੀ ਜਾਂ ਕ੍ਰਿਮੀਨਲ ਫੜਦੇ ਤਾਂ ਉਹਦੀ ਆਪਣੇ ਪ੍ਰੈਸ ਕਾਨਫਰੰਸ ਕਰਦੇ ਆ। ਤੇ ਮੈਂ ਵੀ ਚਾਹੁੰਦਾ ਵਾਂ ਵੀ ਇਹ ਵੀ ਕਹਿਣਾ ਚਾਹੁੰਦਾ ਆਪਣੇ ਆਪਣੇ ਆਫੀਸਰਾਂ ਨੂੰ ਕਿ ਜਦੋਂ ਵੀ ਤੁਸੀਂ ਕਿਸੇ ਦਾ ਸੈਂਪਲ ਲੈਂਦੇ ਜੇ, ਜੇ ਉਹਦਾ ਕੋਈ ਹੱਲ ਹੁੰਦਾ ਤਾਂ ਉਹਦੀ ਪ੍ਰੈਸ ਕਾਨਫਰੰਸ ਕਰਕੇ ਜਨਤਕ ਕਰਿਆ ਕਰੋ, ਨਾ ਕਿ ਉਹਨੂੰ ਗੁਪਤ ਕਰਕੇ। ਤੇ ਜੇਕਰ ਇਹ ਤੁਸੀਂ ਕਰ ਲਓ ਤੇ ਮੈਨੂੰ ਨਹੀਂ ਲੱਗਦਾ ਕਿ ਜਿੰਨੀ ਵੀ ਇਹ ਮਿਲਾਵਟੀ ਚੀਜ਼ਾਂ ਵਾ ਇਹ ਆਉਣਗੀਆਂ, ਬਿਲਕੁਲ ਸਹੀ ਲੋਕ ਖਾਣਗੇ ਤੇ ਸਹੀ ਸਲਾਮਤ ਰਹਿਣਗੇ। ਮੈਂ ਤੇ ਇਹੋ ਰਿਕੁਐਸਟ
ਸੋਤਾ ਜੀ, ਤੁਹਾਨੂੰ ਨੀ ਲੱਗਦਾ ਕਿ ਜਦੋਂ ਆਪਾਂ ਕਿਸੇ ਦਾ ਸੈਂਪਲ ਲੈਂਦੇ ਆ, ਠੀਕ ਹੈ, ਅਸੀਂ ਮੰਨਦੇ ਹਾਂ ਕਿ ਉਹ ਸੈਂਪਲ ਲੈਣ ਅਧਿਕਾਰੀ ਆਇਆ, ਮੀਡੀਆ ਨਾਲ ਗਿਆ, ਉਹਦੀ ਦੁਕਾਨ ਦੀ ਫੋਟੋ ਆ ਗਈ, ਹਾਂ, ਹੋ ਸਕਦਾ ਉਹ ਬਿਲਕੁਲ ਸਹੀ ਹੋਵੇ ਦੁਕਾਨਦਾਰ, ਪਰ ਉਹਦੀ ਬਦਨਾਮੀ ਹੋ ਜਾਂਦੀ ਆ। ਅਸੀਂ ਨਹੀਂ ਕਹਿੰਦੇ ਕਿ ਉਦੋਂ ਤੁਸੀਂ ਕਰੋ, ਘੱਟੋ ਘੱਟ ਤੁਸੀਂ ਇੱਕ ਟਾਈਮ ਪੀਰੀਅਡ ਰੱਖੋ ਕਿ ਅਸੀਂ ਜਿਹੜਾ ਆ ਇਹ ਸੈਂਪਲ ਲਏ ਆ, 15-20 ਦਿਨਾਂ ਦੇ ਵਿੱਚ ਵਿੱਚ ਇਹਦੇ ਕਲੀਅਰ ਕਰਕੇ ਇਹਦੇ ਵਿੱਚ ਕੀ ਚੀਜ਼ ਸਹੀ ਆ ਜਾਂ ਇਹ ਗਲਤ ਆ। ਹਾਂ, ਜੇ ਉਹ ਸੈਂਪਲ ਰਿਜੈਕਟ ਪਾਇਆ ਜਾਂਦਾ, ਉਹ ਕਿੰਨੇ ਪਰਸੈਂਟ ਰਿਜੈਕਟ ਪਾਇਆ, ਉਹਦੀ ਰੇਸ਼ੋ ਕੱਢ ਕੇ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਵੇ ਤੇ ਫਿਰ ਉਹਦਾ ਦੁਕਾਨ ਦਾ ਨਾਂ, ਉਸ ਮਾਲਕ ਦਾ ਨਾਂ ਤੇ ਉਹ ਸਾਰੇ ਅੱਗੇ ਲਿਆਇਆ ਜਾਵੇ ਤਾਂ ਜੋ ਲੋਕੀ ਉਹਨਾਂ ਤੋਂ ਬਚਾਅ ਹੋ ਸਕੇ। ਸਾਡੇ ਵੱਡੇ ਵੱਡੇ ਜਿਹੜੇ ਆ ਅਧਿਕਾਰੀ ਆ, ਲੱਖਾਂ ਰੁਪਏ ਤਨਖਾਹਾਂ ਲੈ ਰਹੇ ਆ, ਲੱਖਾਂ ਰੁਪਏ ਕੰਮ ਕਰ ਰਹੇ ਆ, ਪਰ ਜੇ ਲੋਕਾਂ ਨੇ ਜੇ ਠੀਕ ਹੀ ਨਾ ਰਹੇ ਤੇ ਕਿੱਥੋਂ ਟੈਕਸ ਦੇਣਗੇ ਤੇ ਕਿੱਥੋਂ ਉਹ ਜਿਹੜੀਆਂ ਤਨਖਾਹਾਂ ਮਿਲ ਸਕਣਗੀਆਂ? ਇਸ ਚੀਜ਼ ਦਾ ਸਹੋਤਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਆਪਾਂ ਪੰਜਾਬ ਦੇ ਮੁੱਦਿਆਂ ਨੂੰ, ਦੁਨੀਆ ਦੇ ਮੁੱਦਿਆਂ ਨੂੰ ਵੱਖ-ਵੱਖ ਗੱਲਬਾਤ ਕਰਦੇ ਰਵਾਂਗੇ। ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਇਹੋ ਅਪੀਲ ਕਰਦਾ ਕਿ ਇਸ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ, ਇੰਨੀ ਕੁ ਸ਼ੇਅਰ ਕਰੋ ਤਾਂ ਜੋ ਇਹ ਲੋਕਾਂ ਤੱਕ, ਪ੍ਰਸ਼ਾਸਨ ਅਧਿਕਾਰੀਆਂ ਤੱਕ, ਰਾਜਨੀਤਿਕ ਲੀਡਰਾਂ ਤੱਕ ਦਬਾਅ ਬਣੇ, ਦਬਾਅ ਬਣ ਕੇ ਇਹ ਚੀਜ਼ਾਂ ਜਿਹੜੀਆਂ ਸੁਧਾਰ ਲਿਆ ਜਾ ਸਕੇ। ਇਹ ਚੀਜ਼ ਦਾ ਦਬਾਅ ਲੋਕਾਂ ਨੇ ਬਣਾਉਣਾ। ਲੋਕ ਲਹਿਰ ਬਹੁਤ ਵੱਡੀ ਹੁੰਦੀ ਆ। ਲੋਕਾਂ ਦੇ ਸਿਰ ਤੇ, ਨੌਜਵਾਨਾਂ ਦੇ ਸਿਰ ਤੇ ਆਪਾਂ ਆਪਣੇ ਬੱਚਿਆਂ ਨੂੰ ਤੇ ਆਪਣੇ ਵਾਸਤੇ ਇਹ ਚੀਜ਼ ਨੂੰ ਜਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਸ਼ਾਸਨ ਦੀਆਂ ਅੱਖਾਂ ਖੋਲੀਏ ਤੇ ਇਹਨਾਂ ਦਾ ਦਬਾਅ ਬਣਾਈਏ। ਜਿੰਨਾ ਤੱਕ ਇਸ ਚੀਜ਼ ਦਾ ਦਬਾਅ ਨਹੀਂ ਬਣਦਾ, ਆਪਾਂ ਲੋਕ ਜਿਹੜੇ ਆ ਬਿਮਾਰ ਹੁੰਦੇ ਰਵਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।